ਇਲੈਕਸ਼ਨ ਦੇ ਚੱਲਦੇ CM Bhagwant Singh ਮਾਨ ਬੀਤੇ ਦਿਨੀ ਲਾਈਵ ਆਏ ਸੀ ਤੇ ਜਿਨ੍ਹਾਂ ਨੇ ਹੁਣ ਪੰਜਾਬ ਵਾਸੀਆਂ ਦੇ ਲਈ ਰਾਸ਼ਨ ਕਾਰਡ ਤੇ ਕੁਝ ਨਵੀਆਂ ਸਕੀਮਾਂ ਦਾ ਐਲਾਨ ਹੈ ਜੋ ਉਹ ਵੋਟਾਂ ਤੋਂ ਪਹਿਲਾਂ ਹੀ ਕਰ ਦਿੱਤਾ ਹੈ। ਤੇ ਇਹਨਾਂ ਸਕੀਮਾਂ ਦੇ ਰਾਹੀਂ ਪੰਜਾਬ ਦੇ ਹਰ ਇੱਕ ਵਰਗ ਦੇ ਲੋਕਾਂ ਨੂੰ ਕਈ ਵੱਡੇ ਫਾਇਦੇ ਵੀ ਦੇਖਣ ਨੂੰ ਮਿਲਣਗੇ। ਤੇ ਰਾਸ਼ਨ ਕਾਰਡਾਂ ਦੇ ਨਾਲ ਨਾਲ CM ਭਗਵੰਤ ਸਿੰਘ ਮਾਨ ਨੇ ਹੋਰ ਬੇਹੱਦ ਖਾਸ ਸਕੀਮਾਂ ਵੀ ਪੰਜਾਬ ਵਾਸੀਆਂ ਦੇ ਲਈ ਲਾਗੂ ਕਰੀਆਂ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਦਲਿਤਾਂ ਗਰੀਬਾਂ ਵਾਸਤੇ ਬਹੁਤ ਸਾਰੀਆਂ ਸਕੀਮਾਂ ਨੇ ਵੀਰੋ। ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ, ਅਸੀਂ ਹੁਕਮ ਕਰਤਾ ਪੁਰਾਣੇ ਰਾਸ਼ਨ ਕਾਰਡ ਦੀ ਜਿਨ੍ਹਾਂ ਦੇ ਬਣੇ ਹੋਏ ਸੀ, ਉਹਨਾਂ ਨੂੰ ਵੀ ਰਾਸ਼ਨ ਮਿਲੂਗਾ। ਘਰ ਘਰ ਜਾ ਕੇ ਉਹਨਾਂ ਦੀ ਜਿਹੜੀ ਦੇਹਲੀ ਆ, ਦੇਹਲੀ ਤੇ ਜਾ ਕੇ ਰਾਸ਼ਨ ਮਿਲੂਗਾ। ਤੇ ਰਾਸ਼ਨ ਕਿਹੜਾ ਮਿਲੂਗਾ? ਆ ਜਿਹੜੀ ਕਣਕ ਹੁਣ ਆਈ ਆ ਮੰਡੀਆਂ 'ਚ, ਇਸੇ ਇਹ ਕਣਕ ਦਾ ਆਟਾ ਜਾਂ ਫਿਰ ਇਹੀ ਕਣਕ, ਇਹ ਤੁਹਾਡੇ ਤੇ ਹੈ ਕਿ ਕਣਕ ਲੈਣੀ ਹੈ ਜਾਂ ਆਟਾ, ਇਹ ਤੁਹਾਡੇ ਘਰਾਂ 'ਚ, ਦਲਿਤਾਂ ਗਰੀਬਾਂ ਦੇ ਘਰਾਂ 'ਚ ਰਾਸ਼ਨ ਵਾਸਤੇ, ਰੋਟੀ ਪਕਾਉਣ ਵਾਸਤੇ ਮਿਲੂਗਾ। ਜਿਹੜੇ ਆਟੇ ਦੀ ਰੋਟੀ ਮੁੱਖ ਮੰਤਰੀ ਦੇ ਘਰੇ ਜਾਂ ਸਾਡੇ ਮੰਤਰੀਆਂ ਦੇ ਘਰੇ ਬਣਦੀ ਹੈ, ਉਹੀ ਗਰੀਬਾਂ ਦੇ ਘਰਾਂ 'ਚ ਬਣੂਗੀ। ਅਸੀਂ ਕੋਈ ਸੁਸਰੀ ਲੱਗੀ ਹੋਈ ਕਣਕ ਜਾਂ ਮਿੱਟੀ ਵਾਲੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ, ਉਹ ਕਣਕਾਂ ਨਹੀਂ ਵੰਡਣੀਆਂ। ਗੈਰ ਮਨੁੱਖੀ ਵਿਹਾਰ ਨਹੀਂ ਕਰਨਾ।